भारत माता की, भारत माता की! वंदे, वंदे! ਉੱਚੀ ਬੋਲੋ ਯਾਰ, ਵੰਦੇ, ਵੰਦੇ! भारतीय सेना, भारतीय सेना! वंदे, वंदे! भारतीय सेना, भारतीय सेना! Indian army! Bharat माता की, भारत माता की! वंदे, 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 वंदे!
ਬਾਈ ਅਪ੍ਰੈਲ ਨੂੰ ਸਾਡੀਆਂ ਭੈਣਾਂ ਤੇ ਕੀਤੇ ਗਏ ਹਮਲੇ ਦੇ ਵਿੱਚ ਜਿਹੜੇ ਛੱਬੀ ਲੋਕਾਂ ਦੇ ਟਰੈਗਰ ਚਲਾ ਕੇ ਹੱਤਿਆਵਾਂ ਕਰਤੀਆਂ, ਸਾਡੀਆਂ ਭੈਣਾਂ ਦੇ ਸੰਦੂਰ ਉਜਾੜ ਤੇ, ਉਹਦਾ ਜਵਾਬ ਦੇਣ ਲਈ ਸਾਡੀਆਂ ਤਿੰਨੋਂ ਹੀ ਸੈਨਾਵਾਂ ਨੇ, ਥਲ ਸੈਨਾ, ਜਲ ਸੈਨਾ, ਵਾਯੂ ਸੈਨਾ ਨੇ ਜਿਹੜਾ ਸੱਤ ਤਰੀਕ ਨੂੰ, ਛੇ ਦੀ ਰਾਤ ਨੂੰ, ਸੱਤ ਦੀ ਸਵੇਰ ਨੂੰ ਜਿਹੜੇ ਨੌਂ ਉਹਨਾਂ ਦੇ ਆਤੰਕੀ ਜਿਹੜੇ ਠਿਕਾਣੇ ਸੀ, ਉਹ ਧਵਸਤ ਕੀਤੇ, ਉਸ ਦੀ ਖੁਸ਼ੀ ਦੇ ਵਿੱਚ ਔਰ ਸਾਰੇ ਸਾ- ਇੱਥੇ ਸਾਡੇ ਕਰਨਲ ਜ- ਜਨਰਲ ਸਾਹਿਬ ਆਏ ਆ, ਉਹਨਾਂ ਨੇ ਵੀ ਨਾਲ ਚੱਲਣਾ ਹੈ। ਤੇ ਇਹ ਅੱਜ ਜਿਹੜੀ ਯਾਤਰਾ ਅਸੀਂ ਕੱਢ ਰਹੇ ਹਾਂ, ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਕੱਢ ਰਹੇ, ਦੇਸ਼ ਨੂੰ ਇੱਕ ਰੱਖਣ ਵਾਸਤੇ। ਔਰ ਜਿਹੜਾ ਪਰਾਕਰਮ ਸਾਡੀਆਂ ਤਿੰਨੋਂ ਸੈਨਾਵਾਂ ਨੇ ਦੱਸਿਆ, ਉਸ ਪਰਾਕਰਮ ਦੀ ਅਗਵਾਈ ਕਰਦੇ ਹੋਏ ਸਾਡੇ ਨਾਲ ਜਨਰਲ ਸਾਹਿਬ ਅੱਜ ਆਏ ਆ, ਉਹ ਸਾਰਾ ਕੁਝ ਇਸ ਯਾਤਰਾ ਨੂੰ ਚਲਾਣਗੇ। ਇੱਥੋਂ ਯਾਤਰਾ ਅਸੀਂ ਸਾਰੇ ਇਕੱਠੇ ਹੋ ਕੇ, ਨਾਰਾ ਕਿਸੇ ਪਾਰਟੀ ਕਿਸੇ ਪਾਰਟੀ ਦਾ ਕੋਈ ਨਾਰਾ ਨਹੀਂ ਲੱਗੇਗਾ, ਇਹ ਸਾਰਿਆਂ ਦਾ ਹੈ। ਇਹ ਫੌਜੀਆਂ ਵੱਲੋਂ ਹੀ ਇਹ ਸਾਰੀ ਯਾਤਰਾ ਕੱਢੀ ਜਾ ਰਹੀ ਹੈ, ਉਹਨਾਂ ਦੇ ਸਨਮਾਨ ਦੇ ਵਿੱਚ ਹੀ ਕੱਢ ਰਹੇ ਹਾਂ। ਤੁਹਾਨੂੰ ਇਸ ਯਾਤਰਾ ਦੀ ਸਭ ਤੋਂ ਜ਼ਿਆਦਾ ਤੋਂ ਜ਼ਿਆਦਾ ਵਧਾਈਆਂ ਔਰ ਦੇਸ਼ ਦੀ ਏਕਤਾ ਵਾਸਤੇ ਹੀ ਸਾਰੇ ਇਕੱਠੇ ਹਾਂ। ਭਾਰਤ ਮਾਤਾ ਕੀ!
ਪਹਿਲਗਾਮ 'ਚ ਹੋਏ ਹਮਲੇ ਦਾ ਭਾਰਤ ਸਰਕਾਰ ਨੇ, ਜਲ, ਥਲ ਔਰ ਵਾਯੂ ਸੈਨਾ ਨੇ ਜਿਹੜਾ ਮਜ਼ਬੂਤ ਹਮਲਾ ਕਰਕੇ ਪਾਕਿਸਤਾਨ ਦੀ ਅੱਤਵਾਦ ਸੈਨਾ ਨੂੰ ਔਰ ਅੱਤਵਾਦ ਨੂੰ ਜਿਹੜੀ ਅਕਲ ਦਿੱਤੀ ਹੈ ਔਰ ਜਿਹੜਾ ਇੱਕ ਸੁਨੇਹਾ ਪੂਰੀ ਦੁਨੀਆ 'ਚ ਗਿਆ ਕਿ ਭਾਰਤ ਬਹੁਤ ਮਜ਼ਬੂਤ ਹੋ ਚੁੱਕਿਆ ਹੈ, ਉਹਨੂੰ ਲੈ ਕੇ ਔਰ ਆਪਣੇ ਸਾਰੇ ਹਿੰਦੁਸਤਾਨ ਵਾਸੀਆਂ ਦਾ ਔਰ ਸੈਨਾ ਦਾ ਮਨੋਬਲ ਉੱਚਾ ਕਰਨ ਵਾਸਤੇ ਅੱਜ ਮੁਕੇਰੀਆਂ 'ਚ ਇੱਕ ਸਾਰਿਆਂ ਨੂੰ ਨਾਲ ਲੈ ਕੇ, ਸਾਧੂ ਸਮਾਜ, ਸੰਤ ਸਮਾਜ ਔਰ ਆਰਮੀ ਦੇ ਸਾਰੇ ਅਫਸਰਾਂ ਨੂੰ ਨਾਲ ਲੈ ਕੇ, ਸਿਪਾਹੀਆਂ ਨੂੰ ਨਾਲ ਲੈ ਕੇ ਯਾਤਰਾ ਕੱਢੀ ਜਾ ਰਹੀ ਹੈ। ਸਾਰੇ ਲੋਕ ਇੱਥੇ ਆਏ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਪਣਾ ਨਾਮ?
ये जो आज अ, तिरंगा यात्रा हम आरंभ कर रहे हैं Mukerian से, ये सिर्फ फौजियों के लिए नहीं है, ये सिर्फ आर्म्ड फोर्सेस के लिए नहीं है, क्योंकि जब भी देश लड़ाई पे जाता है तो सिर्फ इंडियन आर्मी या मिलिट्री नहीं जाती है, पूरा देश इकट्ठा होके एकजुट बन के जाता है, तभी लड़ाई जीती जाती है। कोई भी लड़ाई सिर्फ सोचे कि आर्मी या एयरफोर्स या नेवी जीतेगी तो गलत बात है। ये आम आदमी जो देश का है वो साथ में मिलेगा तब लड़ाई जीती जाती है। इसी को कॉम्प्रिहेंसिव नेशनल पावर भी कहा जाता है और तभी लड़ाई जीती जाएगी।